ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਮੇਰਾ ਮਨ ਰੁਚੈ ਗੁਰ ਦਰਸ਼ਨ ਤਾਹਿ, ਬਿਲਪ ਕਰੀ ਚਾਤ੍ਰਿਕ ਗਿਆਹੀ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜੋ ਘੋਲ ਕਮਾਈ, ਤਿਸ ਸੱਚੇ ਗੁਰ ਦਰਬਾਰੇ ਜੀਉ। ਸੋਈ ਸੁਨੰਦੜੀ ਮੇਰੇ ਮਨ ਤਨ ਮੌਲਾ, ਨਾਮ ਜਪੰਦੜੀ ਲਾਲੀ। ਪੰਥ ਜਲੰਧਰੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਈ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰੇ ਸਭ ਦੁੱਖ ਗਵਾਏ ਜੀਉ। ਸੋ ਕਹਾ ਟਲ ਗੁਰ ਸੇਵੀਐ, ਨਿਤ ਜਿਤ ਪਾਈ। ਦਰਸ਼ਨ ਪਾਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਾਲਸਾ ਦੀ ਨੂੰ ਰਸਾਂ ਪੁਰਸੋਂ ਛੁੱਟੀਏ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਏ। ਸੱਜਣ ਸੱਚਾ ਪਾਤਸ਼ਾਹ ਸਿਰ ਸਾਂ ਦਤਾ, ਜਿਤ ਪਾਸ ਬੈਠਿਆ ਸੋਹੀਐ ਸਭਨਾ ਦਾ ਵਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨਿਸ਼ਾਨ, ਆਪੇ ਸੁਰਤਾ ਆਪੇ ਜਾਨ। ਆਪੇ ਕਰ ਕਰ ਵੇਖੈ ਤਾਣ, ਤੂੰ ਦਾਤਾ ਨਾਮ ਪਰਮਾਣ। ਆਪੇ ਸ਼ਬਦ ਆਪੇ ਨਿਸ਼ਾਨ, ਆਪੇ ਸੁਰਤਾ ਆਪੇ ਜਾਨ। ਆਪੇ ਕਰ ਕਰ ਵੇਖੈ ਤਾਣ, ਤੂੰ ਦਾਤਾ ਨਾਮ ਪਰਮਾਣ। ਐਸਾ ਨਾਮ ਨਿਰੰਜਨ ਦਿਓ, ਹਉ ਜਾਚਕ ਤੁਮਰ ਖਾਪਿਓ। ਰਹਾਉ। ਮਾਇਆ ਮੋਹ ਧਰ ਕਟੀ ਨਾਰ, ਭੂੰਦੀ ਕਾਮਣ ਕਾਮਣਿਆਰ। ਰਾਜ ਰੂਪ।
ਝੂਠਾ ਜੰਜਾਰ, ਨਾਮ ਮਿਲੈ ਚਾਨਣ ਦਿਹਾਰ। ਝਖ ਛੂਟੀ ਸਹਸਾ ਨ ਕੋਈ, ਬਾਬਾ ਦਿਸੈ ਬਹਿ ਜਾਚ ਨ ਹੋਈ। ਏਕੋ ਕੋ ਨਾਹੀ ਭਉ ਕੋਈ, ਕਰਤਾ ਕਰੀ ਕਰਾਵੈ ਸੋਈ। ਸ਼ਬਦ ਮੋਹੀ ਮਨ ਮਨ ਤੇ ਮਾਰਿਆ, ਠਾਕਰੀ ਮਨ ਸਾਚੇ ਤਾਰਿਆ। ਅਵਰ ਨ ਸੁਝੈ ਗੁਰ ਕੋ ਵਾਰਿਆ, ਨਾਨਕ ਨਾਮ ਰਤੀ ਨਿਸਤਾਰਿਆ। ਸ਼ਬਦ ਮੋਹੀ ਮਨ ਮਨ ਤੇ ਮਾਰਿਆ, ਠਾਕਰੀ ਮਨ ਸਾਚੇ ਧਾਰਿਆ। ਅਵਰ ਨ ਸੁਝੈ ਗੁਰ ਕੋ ਵਾਰਿਆ, ਨਾਨਕ ਨਾਮ ਰਤੀ ਨਿਸਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,